ਮੌਨਸੂਨ ਨੇ ਸਬਜ਼ੀ ਮੰਡੀ ਵਿੱਚ ਗਾਹਕਾਂ ਦੇ ਛੁਡਾਏ ਪਸੀਨੇ। ਕੱਦੂ ਤਾਂ ਬਣਿਆ ਸ਼ਾਹੀ ਪਨੀਰ, ਸਲਾਦ ਵੀ ਖਾਣ ਨੂੰ ਪੈ ਰਿਹਾ ਮਹਿੰਗਾ। ਤੋਰੀ ਜਿਸ ਨੂੰ ਕੋਈ ਪੁੱਛਦਾ ਨਹੀਂ ਸੀ, ਉਹਦਾ ਰੇਟ ਵੀ ਹੋਇਆ ਦੁੱਗਣਾ। ਪੰਜਾਹ ਰੁਪਏ ਤੋਂ ਘੱਟ ਕੋਈ ਸਬਜ਼ੀ ਨਹੀਂ। ਮਿਡਲ ਕਲਾਸ ਤਾਂ ਛੱਡੋ, ਇੱਥੇ ਦਿਹਾੜੀਦਾਰ ਦਾ ਵੀ ਖਾਣਾ ਔਖਾ ਹੋਇਆ। ਕੀ ਕਿਹਾ ਸਬਜ਼ੀ ਮੰਡੀ ਪਹੁੰਚੇ ਗਾਹਕਾਂ ਨੇ, ਜਰਾ ਸੁਣੋ।
ਸੂਈ ਦੇ ਵੱਟ ਤੇ ਜੀ ਜਦੋਂ ਬਾਰਿਸ਼ ਪਈ ਹੈ, ਇਹਦੇ ਨਾਲ ਬਹੁਤ ਫਰਕ ਪੈ ਗਿਆ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਜਿਹੜੀ ਸਬਜ਼ੀ ਪੱਚੀ ਤੀਹ ਰੁਪਏ ਕਿਲੋ ਕੱਦੂ ਲੈ ਕੇ ਜਾਂਦੇ ਸੀ, ਹੁਣ ਅੱਜ ਅੱਸੀ ਰੁਪਏ ਬੋਲਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕੀ ਕੋਈ ਖਾ ਲੂਗਾ?
ਠੀਕ ਹੈ ਜੀ।
ਅੱਛਾ, ਟਮਾਟਰ ਹੈ ਜਿਹੜੇ,
ਹਾਂਜੀ,
ਟਮਾਟਰ ਵੀ ਅੱਸੀ ਨੱਬੇ ਤੋਂ ਘੱਟ ਹੀ ਨਹੀਂ ਬੋਲਦੇ ਚੰਗੇ ਟਮਾਟਰ ਮਤਲਬ।
ਠੀਕ ਹੈ ਜੀ।
ਤੇ ਕੋਈ ਸਬਜ਼ੀ ਲਾ ਲਓ, ਤੋਰੀ ਇੱਕ ਸੌ ਵੀਹ ਰੁਪਏ ਬੋਲੀ ਜਾਂਦੇ ਆ।
ਹਾਂਜੀ ਹਾਂਜੀ।
ਕੀ ਖਾਣ ਨੂੰ ਕੀ ਕਰੂਗਾ ਬੰਦਾ, ਦੱਸੋ?
ਪਰ ਬਾਰਿਸ਼ ਕਾਰਨ ਜਿਹੜੀ ਮਹਿੰਗਾਈ ਆ ਹੁਣ ਹੋਰ ਜ਼ਿਆਦਾ ਜਿਹੜੀ ਹੈਗੀ ਆ ਉੱਪਰ ਪਹੁੰਚ ਚੁੱਕੀ ਹੈ ਤੇ ਆਮ ਆਦਮੀ ਦਾ ਜਿਹੜਾ ਬਜਟ ਆ ਉਹ ਸਾਰਾ ਗੜਬੜ ਹੋ ਗਿਆ ਹੁਣ।
ਅੱਛਾ ਅੱਛਾ ਅੱਛਾ, ਤੁਸੀਂ ਸਬਜ਼ੀ ਖਰੀਦਣ ਅ, ਆਮ ਦੇ ਨਾਲੋਂ ਕਿੰਨਾ ਕੁ ਰੇਟ ਵਧਿਆ ਹੈਗੇ?
ਲਗਭਗ ਦੁੱਗਣੇ ਤੋਂ ਜ਼ਿਆਦਾ ਹੋ ਗਿਆ ਜੀ।
ਦੁੱਗਣੇ ਤੋਂ ਜ਼ਿਆਦਾ ਹੋ।
ਜਿਹੜੀ ਗੋਭੀ ਅਸੀਂ ਪਹਿਲਾਂ ਪੰਜਾਹ ਰੁਪਏ ਸੱਠ ਰੁਪਏ ਲੈਂਦੇ, ਅੱਜ ਇੱਕ ਸੌ ਵੀਹ ਰੁਪਏ ਖਰੀਦੀ ਆ ਮੈਂ, ਇੰਨਾ ਫਰਕ ਹੈ ਜੀ।
ਅੱਛਾ। ਆਮ ਘਰਾਂ ਦੀ ਸ਼ਾਨ ਮੰਨਿਆ ਜਾਂਦਾ ਕੱਦੂ, ਜਿਹੜਾ ਹਰ ਘਰ ਬਣਦਾ ਸੀ।
ਉਹ ਵੀ ਜੀ ਹੁਣ ਬਸ ਸ਼ਾਹੀ ਪਨੀਰ ਦੇ ਬਰਾਬਰ ਚਲਾ ਗਿਆ।
ਅੱਛਾ।
ਕੱਦੂ ਨਹੀਂ ਕਹਿ ਸਕਦੇ ਉਹਨੂੰ ਆਪਾਂ, ਹੁਣ ਸ਼ਾਹੀ ਪਨੀਰ ਕਹਿ ਸਕਦੇ ਹਾਂ।
ਠੀਕ ਹੈ।
ਹਾਂਜੀ।
ਠੀਕ ਹੈ।
ਤੇ ਬਜਟ ਜਿਹੜਾ ਆਮ ਪਰਿਵਾਰ ਹੈ ਜੀ, ਉਹਦਾ ਬਜਟ ਸਮਝ ਲਓ ਜੀ, ਜਿਹੜਾ ਦੋ ਹਜ਼ਾਰ ਦੀ ਸਬਜ਼ੀ ਮਹੀਨੇ ਹੀ ਲੈਂਦਾ ਸੀ, ਉਹ ਚਾਰ ਹਜ਼ਾਰ ਦੇ ਕਰੀਬ।
ਬਜਟ ਕਿੰਨਾ ਕੁ ਹਿੱਲਿਆ ਹੈਗਾ?
ਸਬਜ਼ੀ ਵੇਚਣ ਵਾਲੇ ਦੁਕਾਨਦਾਰਾਂ ਨੇ ਦੱਸਿਆ ਕਿ ਸਬਜ਼ੀਆਂ ਦੇ ਰੇਟ ਥੋਕ ਮਾਰਕੀਟ ਵਿੱਚ ਵੀ ਵੱਧ ਗਏ ਨੇ, ਉਸ ਹਿਸਾਬ ਨਾਲ ਸਾਨੂੰ ਵੀ ਮਹਿੰਗੀ ਪੈ ਰਹੀ ਹੈ ਅਤੇ ਅੱਗੇ ਵੇਚਣ ਵਿੱਚ ਵੀ ਰੇਟ ਵੱਧ ਗਏ ਨੇ। ਸਾਡੀ ਸੇਲ ਉੱਤੇ ਵੀ ਅਸਰ ਪਿਆ ਹੈ, ਰੇਟ ਦੁੱਗਣੇ ਹੋ ਚੁੱਕੇ ਨੇ ਅਤੇ ਦੱਸਿਆ ਕਿ ਕਦੋਂ ਤੱਕ ਇਹ ਰੇਟ ਇਸੇ ਤਰ੍ਹਾਂ ਬਣੇ ਰਹਿਣਗੇ।
ਜੋ ਚਾਲੀ ਵਿਕ ਰਹੀ ਸੀ, ਉਹ ਅੱਸੀ ਹੋ ਗਈ ਹੈ, ਡਬਲ ਰੇਟ ਹੋ ਗਿਆ।
ਡਬਲ ਰੇਟ ਹੋ ਗਿਆ। ਠੀਕ ਹੈ। ਤੇ ਸੇਲ ਤੇ ਕਿੰਨਾ ਕੁ ਅਸਰ ਪਿਆ?
ਸੇਲ ਤੋਂ ਪੂਰਾ ਅਸਰ ਹੈ ਜੀ। ਹੁਣ ਜੇ ਅਸੀਂ ਤਿੰਨ ਗ੍ਰੇਡ ਕੱਦੂ ਦੇ ਵੇਚਦੇ ਸੀ, ਮੰਨ ਕੇ ਚਲੋ ਹੁਣ ਇੱਕ ਗ੍ਰੇਡ ਵੇਚਦੇ ਆ, ਕਿਉਂਕਿ ਰੇਟ ਜਿਹਨੂੰ ਕਿਲੋ ਦੀ ਲੋੜ ਹੈ, ਉਹ ਤਿੰਨ ਪਾਈ ਆ ਸੱਤ ਸੌ ਗ੍ਰਾਮ ਲੈ ਕੇ ਸਰ।
ਅੱਛਾ। ਕਿੰਨੇ ਕੁ ਦਿਨ ਇਹ ਐਸੇ ਤਰ੍ਹਾਂ ਰਹਿਣ ਦੀ ਸੰਭਾਵਨਾ ਹੈ?
ਇਹ ਕਮ ਸੇ ਕਮ ਵੀਹ ਦਿਨ।
ਵੀਹ ਦਿਨ। ਤੇ ਸੇਲ ਤੇ ਕਿੰਨਾ ਕੁ ਅਸਰ ਹੈਗਾ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਤੁਸੀਂ ਪਹਿਲਾਂ ਬਜਟ ਕੱਟਦੇ ਸੀ, ਹੁਣ ਕਿੰਨਾ ਕੁ?
ਜੇ ਅਸੀਂ ਪਹਿਲਾਂ ਚਾਰ ਚਾਰ ਸੌ ਪੰਜ ਸੌ ਕਮਾਉਂਦੇ ਸੀ, ਅੱਜ ਤਿੰਨ ਸੌ ਦੋ ਸੌ ਦੇ ਆ ਗਏ। ਹੁਣ ਕੱਦੂ ਮੰਡੀ 'ਚ ਸੱਤਰ ਤੋਂ ਪੈਂਹਠ ਰੁਪਏ ਕਿਲੋ ਵਿਕ ਰਿਹਾ ਹੈ, ਇੱਥੇ ਅੱਸੀ ਰੁਪਏ ਕਿਲੋ ਵਿਕ ਰਿਹਾ।
ਰਿਟੇਲ ਦੇ ਵਿੱਚ?
ਹਾਂਜੀ।
ਬੰਦਾ ਠੇਕੇ ਤੇ ਵਾਹਣ ਲੈ ਕੇ ਬੀਜਦਾ ਜਾਂ ਮਤਲਬ ਗੋਭੀ ਬੀਜੀ ਸੀ ਪਿ- ਪਿਛਲੀ ਵਾਰੀ ਜਾਂ ਕੋਈ ਗਾਜਰ ਸੀਗੀ, ਉਹ ਲੋਕਾਂ ਨੇ ਦਸ ਰੁਪਏ ਕਿਲੋ ਵੀ ਨਹੀਂ ਚੱਕੀ, ਪੰਜ ਰੁਪਏ ਕਿਲੋ ਵੀ ਨਹੀਂ ਚੱਕੀ।
ਠੀਕ ਹੈ।
ਗਲੀ ਛੜੀ ਗਈ ਹੈ। ਹੁਣ ਉਹੀ ਗੋਭੀ ਅੱਸੀ ਰੁਪਏ ਕਿਲੋ ਹੋ ਗਈ, ਉਹੀ ਗੋਭੀ ਲੋਕ ਖੁਸ਼ ਹੋ ਕੇ ਖਾ ਰਹੇ ਆ। ਮੰਨ ਕੇ ਚਲੋ ਵੀ ਲੋਕਾਂ ਦਾ ਜਿਹੜਾ ਜ਼ਿਮੀਂਦਾਰਾਂ ਨੇ ਆਪ ਬੀਜਿਆ ਸੀਗਾ, ਉਹਨਾਂ ਦੇ ਠੇਕੇ ਨਹੀਂ ਪੂਰੇ ਹੋਏ। ਹੁਣ ਜਿਹੜਾ ਬਾਹਰੋਂ ਆ ਰਿਹਾ ਉਹ ਸੱਠ ਰੁਪਏ ਕਿਲੋ ਵਿਕ ਰਿਹਾ, ਉਹ ਪੰਜ ਰੁਪਏ ਕਿਲੋ ਵਿਕਦਾ ਸੀਗਾ।
ਝੋਨਾ ਬੀਜੇ ਜਾਣ ਕਰਕੇ ਅਤੇ ਮਾਨਸੂਨ ਕਰਕੇ ਸਬਜ਼ੀਆਂ ਦੇ ਰੇਟ ਪ੍ਰਭਾਵਿਤ ਹੋਏ ਨੇ। ਕਈ ਸਬਜ਼ੀਆਂ ਬਾਹਰਲੇ ਸੂਬਿਆਂ ਤੋਂ ਆ ਰਹੀਆਂ ਨੇ, ਜਿਸ ਕਰਕੇ ਆਮ ਜਨਤਾ ਦੀ ਜੇਬ ਉੱਤੇ ਅਸਰ ਜ਼ਰੂਰ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਸਬਜ਼ੀ ਵੇਚਣ ਵਾਲਿਆਂ ਦੀ ਕਮਾਈ ਵੀ ਘਟ ਰਹੀ ਹੈ। ਹੁਣ ਅਜਿਹੇ ਹਾਲਾਤ ਕਦੋਂ ਤੱਕ ਬਣੇ ਰਹਿਣਗੇ, ਇਹ ਦੇਖਣਾ ਹੋਵੇਗਾ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।